ਉਹ ਜਵਾਕ ਨੂੰ ਕਾਹਤੋਂ ਮਾਰੀ?
ਪਤਾ ਮੈਂ ਵੀਰੇ ਦੀ ਮੰਮੀ ਆ, ਮੈਂ ਇਹਦੀ।
ਮੰਮੀ ਉਹ ਕਹਿੰਦਾ ਨਹੀਂ ਮੇਰੀ ਮੰਮੀ।
ਇੱਕ ਬੱਚੇ ਨੇ ਆਪਣੀ ਮਾਂ ਨੂੰ ਪਛਾਣਨ ਤੋਂ ਇਨਕਾਰ ਕਰ ਦਿੱਤਾ ਭਰੇ ਬਾਜ਼ਾਰ ਦੇ ਵਿੱਚ। ਕੀ ਬੱਚਾ ਅਗਵਾ ਕਰਕੇ ਲਿਜਾਇਆ ਜਾ ਰਿਹਾ ਸੀ ਜਾਂ ਸੱਚਮੁੱਚ ਉਹਦੀ ਮਾਂ ਸੀ? ਪੂਰਾ ਮਾਮਲਾ ਜਿਹੜਾ ਤੁਹਾਨੂੰ ਵਿਖਾਵਾਂਗੇ ਅੱਜ ਦੀ ਇਸ ਵੀਡੀਓ ਦੇ ਅੰਦਰ ਜੀ। ਕੀ ਰੌਲਾ ਕੀ ਹੈ ਜੀ?
ਬਈ ਇਹ ਮੇਰਾ ਮੁੰਡਾ ਆ ਤੇ ਉਹੀ ਕਮਲਿਆਂ ਵਾਂਗੂ ਕਹੀ ਜਾਂਦਾ ਤੂੰ ਮੇਰੀ ਮੰਮੀ ਨੀ, ਤੂੰ ਮੇਰੀ ਮੰਮੀ ਨੀ। ਪਤਾ ਨਹੀਂ ਇਹਨੂੰ ਕੀ ਹੋ ਗਿਆ, ਪਤਾ ਨਹੀਂ ਕਿਹਦੀ ਚੱਕ ਚ ਆ।
ਤੇਰੀ ਮੰਮੀ ਹੈ ਇਹ?
ਨਹੀਂ ਜੀ।
ਮੰਮੀ ਨੀ ਤੇਰੀ ਇਹ?
ਨਹੀਂ ਜੀ।
ਵੇ ਮਾਈ ਆ ਤੇਰੀ।
ਇਹ ਪਤਾ ਨਹੀਂ ਕਿਉਂ ਮੇਰੇ ਨਾਲ ਆਏ ਸੀਗੇ ਬਿਊਟੀ ਪਾਰਲਰ ਚ, ਮੁੜ ਕੇ ਅੰਦਰ ਹੀ ਨਹੀਂ ਆਏ, ਪਤਾ ਨਹੀਂ ਕਿਉਂ ਜੀ।
ਅੱਛਾ, ਮੰਮੀ ਅੰਦਰ ਗਈ ਵੀ ਆ?
ਹਾਂਜੀ।
ਆਈ ਨਹੀਂ ਉਹ?
ਨਹੀਂ ਜੀ।
ਤੇ ਫਿਰ ਤੁਸੀਂ ਕਿਉਂ ਧੱਕਾ ਕਰ ਰਹੇ ਹੋ ਜਵਾਕ ਨਾਲ?
ਮੈਂ ਇਹਦੀ ਮੰਮੀ ਆ ਵੀਰੇ, ਇਹਨੂੰ ਭੁਲੇਖਾ ਪੈ ਗਿਆ, ਇਹ ਪਛਾਣੀ ਨਹੀਂ ਜਾਂਦਾ ਮੈਨੂੰ।
ਇੱਥੇ ਹੋਰ ਵੀਰ ਵੀ ਖੜਾਂਗੇ। ਬਾਈ, ਕੀ ਮਾਮਲਾ ਵੇਖਿਆ ਤੁਸੀਂ?
ਅਸੀਂ ਮਾਮਲਾ ਵੇਖਿਆ ਜੀ, ਇਹਨੂੰ ਲੈ ਕੇ ਜਾ ਰਹੇ ਵੀ ਮੇਰਾ ਬੇਟਾ, ਇਹ ਕਹਿੰਦਾ ਮੇਰੀ ਮੰਮੀ ਨਹੀਂ। ਆਹੀ ਰੌਲਾ, ਅਸੀਂ ਤਾਂ ਭੱਜ ਕੇ ਛੜਾਈ ਵੀ ਇਹ ਕੋਈ ਚੱਕਣ ਵਾਲਾ ਨਾ ਹੋਵੇ। ਇਹ ਕਹਿ ਰਹੇ ਵੀ ਮੇਰੀ ਮੰਮੀ ਨਹੀਂ, ਅਸੀਂ ਤਾਂ ਭੱਜ ਕੇ ਆਏ ਵੀ ਕੀ ਰੌਲਾ ਪਿਆ।
ਭਰਾਵਾ, ਮੈਂ ਤੈਨੂੰ ਸ਼ਕਲ ਤੋਂ ਤੈਨੂੰ ਚੱਕਣ ਵਾਲਾ ਮੈਂ
ਉਹ ਚੱਕਣ ਵਾਲੀ ਨਹੀਂ, ਉਹਨਾਂ ਨੇ ਫਿਰ ਗੱਲ ਤਾਂ ਕਰਨੀ ਆ ਗੱਲ।
ਗੱਲ ਤਾਂ ਕਰਨੀ ਹੈ।
ਜੀ, ਨਹੀਂ, ਗੱਲ ਤੇ ਕਰਨੀ ਹੈ। ਮੰਮੀ ਨਹੀਂ ਤੇਰੀ ਇਹ?
ਨਹੀਂ।
ਪਾਪਾ ਕਿੱਥੇ ਤੇਰਾ?
ਪਾਪਾ ਤਾਂ ਕੰਮ ਤੇ ਆ।
ਉਹ ਤਾਂ ਕੰਮ ਤੇ ਗਿਆ। ਤੁਹਾਨੂੰ ਫਿਰ ਤੁਸੀਂ ਇਹਨੂੰ ਕਰਾਓ ਨਾ ਯਕੀਨ ਵੀ ਤੁਸੀਂ ਇਹਦੀ ਮਾਂ।
ਮੈਂ ਇਹਦੀ ਮੰਮੀ ਆ, ਇਹਨੂੰ ਇਹ ਗੱਲ ਮੰਨਣੀ ਪੈਣੀ ਆ। ਜੇ ਨਾ ਜਾਊਗਾ ਮੈਂ ਧੱਕੇ ਨਾਲ ਇਹਦੇ ਡੰਡੇ ਨਾਲ ਲਾਉਂਗੀ ਮੈਂ ਇਹਨੇ ਚਾਰ, ਤੇ ਫਿਰ ਕਿਵੇਂ?
ਨਹੀਂ, ਇਹ ਆਏ ਤੂੰ ਡੰਡੇ ਨਾਲ ਐਡੇ ਜਵਾਕ ਨੂੰ ਕਿਵੇਂ ਲੈ ਜਾਏਗੀ ਦੱਸ ਤੂੰ? ਮੁੰਡਾ ਤੇਰਾ ਉਹ ਜਦੋਂ ਮੰਨ ਹੀ ਨਹੀਂ ਰਿਹਾ।
ਮੇਰਾ ਮੁੰਡਾ, ਜਦੋਂ ਮੈਂ ਤੁਹਾਨੂੰ ਕਹੀ ਜਾਨੀ ਆ ਮੇਰਾ ਮੁੰਡਾ ਗਾ।
ਇਹੋ ਜੀ ਮੰਮੀ ਤੇਰੀ?
ਮੇਰੀ ਮੰਮੀ ਤਾਂ ਕਾਲੀ ਜਿਹੀ ਨਹੀਂ ਸੁਣੀ ਤੇ ਮੇਰੀ ਮੰਮੀ ਹੈ ਨਹੀਂ।
ਉਹ ਤਾਂ ਕਹਿੰਦਾ ਮੰਮੀ ਨਹੀਂ ਮੇਰੀ ਇਹ।
ਮੈਂ ਪਾਰਲਰ ਤੇ ਜਾ ਕੇ ਆਈ ਆ ਭਰਾਵਾ, ਪਾਰਲਰ ਤੇ ਜਾ ਕੇ।
ਲਓ, ਮੈਨੂੰ ਤਾਂ ਇਹ ਲੱਗਦਾ ਜਿਹੜਾ ਸਾਰਾ ਇਹ ਏਜੰਡਾ ਅਸਲ ਦੇ ਵਿੱਚ ਪਾਰਲਰ ਵਾਲਿਆਂ ਦਾ ਜਿਹੜਾ ਲੈਵਲ ਉਹਨਾਂ ਨੇ ਇਹਦਾ ਬੀਬੀ ਦਾ ਉੱਚਾ ਕਰਤਾ। ਨਹੀਂ ਤੈਨੂੰ ਪਹਿਲਾਂ ਜਾਂਦੀ ਸੀ ਮੰਮੀ ਤੇਰੀ ਪਾਰਲਰ, ਕਦੇ ਗਈ ਆ?
ਨਹੀਂ ਜੀ।
ਪਹਿਲਾਂ ਨਹੀਂ ਕਦੇ ਗਈ। ਇਹਦਾ ਕਹਿੰਦਾ ਮੰਮੀ ਪਾਰਲਰ ਹੀ ਨਹੀਂ ਗਈ ਕਦੇ।
ਤੇ ਪਾਰਲਰ ਨਹੀਂ ਗਈ, ਹੁਣ ਅੱਜ ਜਾਣਾ ਸੀ, ਵਿਆਹ ਗਾ ਸਾਡੇ ਤੇ ਵਿਆਹ 'ਚ ਮੇਰਾ ਵੀ ਜੀ ਕਰਦਾ, ਮੈਂ ਵੀ ਉਸ ਜਿਹੜੀਆਂ ਮੇਰੀਆਂ ਗਵਾਂਢ ਵਾਲੀਆਂ ਹੈਗੀਆਂ ਗਾ, ਤੇ ਪਾ ਕੇ ਐਵੇਂ 36-3600 ਰੁਪਏ ਦੇ ਸੂਟ ਤੇ ਹਵਾ ਕਰਦੀਆਂ ਸੀਗੀਆਂ। ਮੈਨੂੰ ਕਹਿੰਦੀਆਂ ਤੂੰ ਤਾਂ ਸੋਹਣੀ ਨਹੀਂ ਲੱਗਦੀ ਤੇ ਤੂੰ ਵੀ ਕਹਿੰਦੀ ਕਦੇ ਕੱਢਿਆ ਕਰ ਪਾਰਲਰ।
ਨਹੀਂ, ਇਹ ਤੇਰੇ ਨਾਲ ਆਇਆ ਸੀ ਪਾਰਲਰ?
ਇਹ ਮੇਰੇ ਨਾਲ ਹੀ ਆਇਆ ਸੀ। ਹੁਣ ਮੈਂ ਪਾਰਲਰ ਵੜ ਗਈ, ਹੁਣ ਤਾਂ 2 ਘੰਟੇ ਬਾਅਦ ਕੱਢੀ ਹੈ ਮੇਰੇ, ਇੰਨੀ ਉਹਨੇ ਟਿਚਨ ਪਿਚਨ ਕੀਤਾ ਮੈਨੂੰ, ਤੇ ਹੁਣ ਇਹ ਕਹੀ ਜਾਂਦਾ ਤੂੰ ਮੇਰੀ ਮੰਮੀ।
ਨਹੀਂ, ਇਹਨੂੰ ਫਿਰ ਤੂੰ ਅੰਦਰ ਬਹਾਉਣਾ ਸੀ ਕੋਲੇ ਆਪਦੇ।
ਅੰਦਰ ਬੈਠਾ ਨਹੀਂ ਇਹ, ਕਿੱਥੇ ਟਿਕਦੇ ਅੱਜ ਕੱਲ ਦੇ ਜਵਾਕ। ਤੇ ਨਾਲੇ ਤੂੰ ਆਏ ਤਾਂ ਵੇਖ ਬਾਈ, ਇਹ ਤਾਂ ਹੁਣੇ ਗਿੱਠਦਾ ਹੈਗਾ ਗਾ ਤੇ ਕਹੀ ਜਾਂਦਾ ਇਹ ਮੇਰੀ ਮਾਂ ਨਹੀਂ, ਤੇ ਵੱਡਾ ਹੋ ਕੇ ਮੈਨੂੰ ਤਾਂ ਘਰੋਂ ਕੱਢੂਗਾ ਇਹ।
ਨਹੀਂ, ਘਰੋਂ ਕੱਢਣ ਵਾਲੀ ਗੱਲ ਨਹੀਂ। ਹੁਣ ਤੈਨੂੰ ਪਛਾਣ ਨਹੀਂ ਆਉਂਦੀ ਵੀ ਇਹ ਮੰਮੀ ਨਹੀਂ ਤੇਰੀ?
ਨਹੀਂ ਜੀ।
ਹੁਣ ਇਹ ਤਾਂ ਕਹਿੰਦਾ ਮੇਰੀ ਮੰਮੀ ਨੂੰ। ਹੁਣ ਵੀਰ ਇੰਨੇ ਖੜੇ ਆ, ਇਹ ਕਹਿੰਦੇ ਵੀ ਅਸੀਂ ਇਹਨੂੰ ਨਾ ਤਾਂ ਇਹ ਲਿਜਾਣ ਦਿੰਦੇ ਆ, ਕਹਿੰਦੇ ਵੀ ਕੀ ਪਤਾ ਹੁੰਦਾ ਵਾਕਈ ਟਾਈਮ ਮਾੜਾ ਜਿਹੜਾ ਆਪਦਾ ਇਹ ਰੱਖਣਾ ਪੈਣਾ ਸਾਨੂੰ, ਜਵਾਕਾਂ ਦੀ ਰੱਖਿਆ ਵੀ ਇਹ ਰੱਖਣੀ ਪੈਣੀ ਆ। ਪਰ ਹੁਣ ਇਹਨੂੰ ਯਕੀਨ ਤੁਸੀਂ ਕਿਵੇਂ ਦਿਵਾਓਗੇ?
ਇਹਨੂੰ ਯਕੀਨ ਕਰਨਾ ਪੈਣਾ, ਨਹੀਂ ਤੇ ਦੋ ਪੈਣਗੀਆਂ ਗਿੱਚੀ 'ਚ।
ਨਹੀਂ, ਐਂ ਤਾਂ ਤੁਸੀਂ ਇੱਥੇ ਪਬਲਿਕ ਪਲੇਸ ਤੇ ਕਿਵੇਂ ਮਾਰ ਦੋਗੇ?
ਮੇਰਾ ਮੁੰਡਾ ਹੈ ਮੇਰਾ।
ਨਹੀਂ, ਮੁੰਡਾ ਉਹਦਾ ਮੁੰਡਾ ਪਛਾਣਦਾ ਨਹੀਂ ਫਿਰ।
ਨਾ ਪਛਾਣਨ ਦੇ।
ਫਿਰ ਐਂ ਤੂੰ ਉਹਨੂੰ ਕਿਵੇਂ ਲੈ ਜਾਏਂਗੀ?
ਮੈਂ ਤਾਂ ਮਾਂ ਗੀ, ਮੈਨੂੰ ਤਾਂ
ਉਹ ਮਾਂ ਦਾ ਤੂੰ ਹੈਗੀ ਆ, ਫਿਰ ਜਦੋਂ ਉਹ ਮੰਨਦੇ ਨਹੀਂ ਉਹ ਗੱਲ।
ਇਹਨੂੰ ਮੈਂ ਲੈ ਜਾਊਂਗੀ।
ਤੂੰ ਧੱਕੇ ਨਾਲ ਕਿਵੇਂ ਲੈ ਜਾਏਂਗੀ ਜਦੋਂ ਮੁੰਡਾ ਤੇਰਾ ਤੈਨੂੰ ਸਿਆਣਦਾ ਨਹੀਂ, ਉਹ ਕਹਿੰਦਾ ਨਹੀਂ ਇਹ ਮੰਮੀ ਮੈਂ।
ਉਹੀ ਤਾਂ ਮੈਂ ਕਹਿੰਦੀ ਆ, ਇਹ ਤਾਂ ਗਿੱਠਕਦਾ ਨਹੀਂ ਸਿਆਣਦਾ ਤੇ ਮੈਨੂੰ ਬੁੱਢੀ ਹੋਈ ਨੂੰ ਕਿੱਥੋਂ ਰੋਟੀਆਂ ਦੇ ਦੂਗਾ ਇਹ? ਉਹ ਤਾਂ
ਓਏ ਉਹ ਸਿਆਣਨ ਤੇ ਆਹ ਸਿਆਣਨ 'ਚ ਫਰਕ ਆ। ਉਹ ਤਾਂ ਹਜੇ ਬੁਢਾਪੇ 'ਚ ਜਾ ਕੇ ਬਾਹਲੀ ਦੂਰ ਦੀ ਗੱਲ ਸੋਚੀ ਬੈਠੀ ਬੀਬੀ, ਇਹ ਹੁਣ ਨਹੀਂ ਸਿਆਣਦਾ।
ਪਹਿਲਾਂ ਕਦੇ ਨਹੀਂ ਨਾ ਮੰਮੀ ਗਈ ਪਾਰਲਰ?
ਨਹੀਂ ਜੀ।
ਘਰੇ ਹੀ ਰਹਿੰਦੀ ਆ?
ਹਾਂਜੀ।
ਘਰੇ ਕੰਮ ਕਾਰ ਕਰਦੀ ਆ?
ਹਾਂਜੀ।
ਤੇ ਫਿਰ ਇਹ ਤਾਂ ਕਹਿੰਦਾ ਤੂੰ ਜਾਂ ਤਾਂ ਭਾਈ ਇਹਦੇ ਸਾਹਮਣੇ ਕਦੇ ਪਹਿਲਾਂ ਗਈ ਨਹੀਂ ਪਾਰਲਰ
ਤੇ ਫਿਰ ਨਹੀਂ ਗਈ, ਹੁਣ ਮੇਰੇ ਕੋਲ ਸੀਗੇ ਚਾਰ ਛਿੱਲੜ ਤੇ ਮੈਂ ਲਾਇਆ ਹੀ।
ਓਏ ਉਹ ਤਾਂ ਚਲੋ ਠੀਕ ਆ, ਜਿਹੜਾ ਬੀਬੀਆਂ ਦਾ ਕਾਰ ਵਿਹਾਰ ਆ ਉਹ ਤਾਂ ਇਹਨਾਂ ਨੇ ਕਰਨਾ ਹੀ ਕਰਨਾ, ਪਰ ਉਹਨੇ ਜਵਾਕ ਹੀ ਨਹੀਂ ਜਦੋਂ ਮੰਨਦਾ। ਹੁਣ ਆਹ ਇੰਨੇ ਲੋਕ ਖੜੇ ਆ, ਜੇ ਕੋਈ ਗੱਲਬਾਤ ਇਹਨੂੰ ਹੁੰਦੀ ਇਹਨਾਂ ਦੇ ਜੁੰਮੇ ਪਊ ਗੱਲ।
ਇਹ ਤਾਂ ਆਪ ਉਹੋ ਜਿਹੇ ਨੇ, ਇਹ ਕਹੀ ਜਾਂਦੇ ਜਵਾਕ ਚੱਕਣ ਵਾਲੀ। ਮੈਂ ਲੱਗਦੀ ਮੈਂ ਐਡੀ ਸੋਹਣੀ ਸੁਨੱਖੀ, ਮੈਂ ਜਵਾਕ ਚੱਕਣ?
ਉਹ ਜਵਾਕ ਚੱਕਣ ਵਾਲੀ ਨਹੀਂ, ਪਰ ਇੱਥੇ ਸਾਰਾ ਕੰਮ ਭੇਸ ਬਦਲ ਕੇ ਹੀ ਹੁੰਦਾ। ਇੱਥੇ ਲੀਡਰ ਭੇਸ ਬਦਲ ਲੈਂਦੇ ਆ, ਵਾਅਦੇ ਕਰ ਲੈਂਦੇ ਆ, ਕਦੇ ਵਾਅਦਾ ਪੂਰਾ ਕੀਤਾ ਲੀਡਰਾਂ ਨੇ? ਤੁਸੀਂ ਦੱਸ ਦਿਓ। ਭੇਸ ਬਦਲ ਕੇ ਲੁੱਟਿਆ ਜਾਂਦਾ ਇੱਥੇ ਸਾਰਾ ਕੰਮ, ਭੇਸ ਬਦਲ ਕੇ ਹੀ ਲੁੱਟਿਆ ਜਾਂਦਾ, ਭੇਸ ਬਦਲਿਆ ਜਾਂਦਾ, ਫੇਰ ਉਹ ਕੰਮ ਕੀਤਾ ਜਾਂਦਾ। ਆਪਾਂ ਵੇਖਦੇ ਹਾਂ ਨਿੱਤ ਇਹੋ ਜਿਹਾ ਕੰਮ ਹੁੰਦੇ ਆ, ਪਰ ਹਾਂਜੀ, ਹਾਂ, ਟਾਈਮ ਮਾੜਾ, ਇਹ ਗੱਲ ਸਹੀ ਕਹਿ ਰਹੇ ਆ।
ਚੱਲੀ ਜਾਂਦਾ ਜੀ। ਟਾਈਮ ਮਾੜਾ ਹੈ।
ਟਾਈਮ ਤਾਂ ਮਾੜਾ ਹੈਗਾ, ਫਿਰ ਮੈਨੂੰ ਤਾਂ ਪਤਾ ਬਈ ਮੇਰਾ ਮੁੰਡਾ ਹੈਗਾ, ਤੁਸੀਂ ਸਮਝਾਓ ਮੜਾ ਜਿਹਾ ਇਹਨਾਂ ਨੂੰ।
ਆਹ ਇਹਦੇ ਹੱਥ 'ਚ ਟੋਪੀ ਤੇਰੀ ਆ?
ਹਾਂਜੀ।
ਤੇ ਤੂੰ ਫਿਰ ਟੋਪੀ ਤਾਂ ਫਿਰ ਇਹਦੇ ਕੋਲੇ ਆ ਕਿ ਇਹਨੇ ਖੋਈ ਆ ਜਾਂ?
ਇਹ ਖੋਈ ਆ, ਸਿਰ ਤੋਂ ਲਾ ਲਈ।
ਨਹੀਂ ਤੇਰੀ ਮੈਂ ਤੇਰੇ ਮਾਰੀ ਨਾ ਕਰਦਾ ਕਿੰਨਾ ਇਹਨੂੰ ਸੋਨਾ ਲੱਗਿਆ ਜਿਹੜੀ ਮੇਰੀ ਟੋਪੀ ਖੋ ਕੇ ਭੱਜੂਗੀ।
ਤੇ ਮੈਨੂੰ ਐ ਲੱਗਦਾ ਵੀ ਜਿਹੜੇ ਹਿਸਾਬ ਨਾਲ ਤੂੰ ਇੰਨਾ ਐ ਬੋਲੀ ਜਾਂਦੀ ਆ, ਚਪੇੜਾ ਮਾਰੂ ਕੰਨ ਤੇ ਸਿੱਟ ਦੂੰ ਐ, ਘਰੇ ਵੀ ਕੁੱਟਦੀ ਆ ਘਰੇ ਤੈਨੂੰ ਇਹ?
ਮੈਨੂੰ ਤਾਂ ਜਮਾਂ ਝਿੜਕਦੀ ਸੀ ਨਾ ਮੈਨੂੰ ਕੁੱਟਦੀ ਸੀ।
ਲੈ ਉਹ ਤਾਂ ਕਹਿੰਦਾ ਮੰਮੀ ਮੇਰੀ ਝਿੜਕਦੀ ਵੀ ਨਹੀਂ।
ਤੇ ਜਦੋਂ ਮੈਨੂੰ ਸਿਆਣਦੇ ਨਹੀਂ, ਮਾਂ ਨੂੰ ਮਾਂ ਨਹੀਂ ਦੱਸਦਾ, ਤੇ ਫਿਰ ਮੈਂ ਝਿੜਕੂੰਗੀ।
ਨਹੀਂ ਉਹ ਤਾਂ ਕਹਿੰਦਾ ਮੇਰੀ ਮਾਂ ਝਿੜਕਦੀ ਨਹੀਂ ਜਮਾਂ ਵੀ।
ਤੇ ਫਿਰ ਹੁਣ ਜਦੋਂ ਮੈਨੂੰ ਸਿਆਣਦਾ ਹੀ ਨਹੀਂ ਬਈ, ਮੈਂ ਕੀ ਕਰਾਂ ਹੁਣ? ਇਹ ਝਿੜਕੂੰਗੀ ਮੈਂ।
ਹੁਣ ਇਹ ਦੱਸ ਤੁਸੀਂ ਦੇਖਣਾ ਵੀ ਇਹ ਪਾਰਲਰ ਵਾਲਿਆਂ ਦਾ ਪੰਗਾ ਪਾਤਾ ਜ਼ਿਆਦਾ, ਜਿਹੜਾ ਇਹਦਾ ਇੰਨਾ ਭਾਈ ਰੰਗ ਰੋਗਣ ਕਰਕੇ ਇਹਨੂੰ ਰੱਖਤਾ ਬੀਬੀ ਨੂੰ, ਪਤਾ ਨਹੀਂ ਕੀ ਗੱਲ ਆ। ਹੁਣ ਜਾਂ ਤਾਂ ਇਹ ਗੱਲ ਆ ਵੀ ਇਹਦੀ ਅਸਲੀਅਤ, ਫਿਰ ਤੂੰ ਮਾੜਾ ਜਿਹਾ ਮੇਕਅਪ ਲਾ ਕੇ ਵਿਖਾ ਦੇ ਭਾਈ।
ਕਿਉਂ ਮੇਕਅਪ ਕਿਉਂ ਲਾ ਕੇ ਦਿਖਾਵਾਂ? 2000 ਰੁਪਇਆ ਦੇ ਕੇ ਆਈ ਆ ਮੈਂ।
ਉਹ ਹੁਣ ਜਵਾਕ ਨਾਲੋਂ 2000 ਰੁਪਿਆ ਤਾਂ ਨਹੀਂ ਚੰਗਾ।
ਜਵਾਕ ਨੂੰ ਤਾਂ ਮੈਂ ਆਪੇ ਲੈ ਜਾਊਂਗੀ, ਜਵਾਕ ਦੀ ਤਾਂ ਮੈਨੂੰ ਕੋਈ ਐਡੀ
ਨਹੀਂ ਜਵਾਕ ਐ ਤਾਂ ਤੂੰ ਕਿਵੇਂ ਲੈ ਜਾਏਂਗੀ? ਹੁਣ ਇਹ ਲੋਕ ਕਿਵੇਂ ਲੈ ਜਾਣ ਦੇਣਗੇ? ਸਾਡੇ ਕੋਲੇ ਗੱਲ ਆ ਗਈ ਹੈ ਜੀ।
ਕੋਈ ਗੱਲ ਪਿਆਰ ਨਾਲ ਵੀ ਹੋ ਸਕਦੀ ਹੈ ਬੱਚੇ ਨਾਲ ਹੀ, ਐ ਥੋੜੀ
ਐ ਥੋੜ੍ਹਾ ਹੋਊਗਾ ਧੱਕਾ ਦੱਸ।
ਲੈ ਮੈਂ ਮੇਰਾ ਪੁੱਤ ਉਰੇ ਆ, ਮੇਰਾ ਪੁੱਤ।
ਉਹ ਤਾਂ ਹਜੇ ਵੀ ਪਿੱਛੇ ਨੂੰ ਖਿੱਚਦਾ ਦੱਸ।
ਇਹ ਫਿਰ ਮੈਂ ਕੀ ਕਰਾਂ?
ਖੋ ਵੀਰ ਨੇ ਗੱਲ ਕਹੀ ਹੈ ਵੀ ਗੱਲ ਪਿਆਰ ਨਾਲ ਵੀ ਹੋ ਸਕਦੀ ਹੈ, ਫਿਰ ਜਾਂ ਭਾਈ ਤੂੰ ਆ ਮਾੜਾ ਮੋਟਾ ਲਾ ਦੇ ਜਿਹੜਾ ਮੂੰਹ ਤੇ ਕਰਾਇਆ।
ਮੈਂ ਪਿਆਰ ਨਾਲ ਕਰ ਲੈਣੀ।
ਲੈ ਉਹ ਤਾਂ ਛੜਾਈ ਜਾਂਦਾ ਦੱਸ।
ਇਹ ਛਿੱਤਰਾਂ
ਆਹ ਟੋਪੀ ਕਿਹਦੀ ਹੈ ਟੋਪੀ?
ਇਹ ਤਾਂ ਮੇਰੀ ਆਈ।
ਲੈ ਟੋਪੀ ਵੀ ਉਹ ਕਹਿੰਦਾ ਮੇਰੀ ਹੈ, ਟੋਪੀ ਤੇ ਇੱਥੋਂ ਕਦੋਂ ਲਈ ਇਹਨੇ?
ਇਹ ਜਦੋਂ ਮੈਂ ਪਹਿਲਾਂ ਭੱਜਣ ਲੱਗਾ ਉਦੋਂ ਮੇਰੇ ਸਿਰ ਤੋਂ ਲਾ ਲਈ।
ਲੈ ਦੱਸ ਭਾਈ।
ਤੇਰੀ ਟੋਪੀ ਨੂੰ ਕਹਿੰਦੀ ਸੋਨਾ ਲੱਗਿਆ ਸੀ, ਮੈਂ ਤੇਰੇ ਸਿਰ ਤੋਂ ਲਾ ਲਈ। ਮੈਂ ਤਾਂ ਬਈ ਇਹਨੂੰ ਡੱਕਰਦੀ ਸੀਗੀ ਵੀ ਤੂੰ ਖੜ ਜਾ, ਮੈਂ ਤੇਰੇ ਨਾਲੇ ਚੱਲੂੰਗੀ, ਤੇ ਇਹ ਤਾਂ ਭੱਜਿਆ ਆ ਉੱਥੋਂ।
ਨਾਲੇ ਤੂੰ ਕਹਿੰਦੇ ਡੱਕਰਦੀ ਸੀ, ਨਾਲੇ ਮੈਂ ਕਹਿੰਦੀ ਆ ਖੜ ਜਾ, ਇਹ ਦੋ ਗੱਲਾਂ ਕਿਵੇਂ ਬਣਨਗੀਆਂ?
ਓਹੋ ਤੁਸੀਂ ਕਨਫਿਊਜ਼ ਨਾ ਕਰੋ ਮੈਨੂੰ, ਮੈਂ ਤੁਹਾਨੂੰ ਦੱਸਾਂ, ਮੈਂ ਇਹਨੂੰ ਐਂ ਕਹਿੰਦੀ ਸੀ, ਉਰੇ ਮੇਰੀ ਗੱਲ ਤਾਂ ਸੁਣ।
ਜਦੋਂ ਮੰਨਦਾ ਨਹੀਂ, ਧੱਕਾ ਨਾ ਕਰੋ ਬਈ, ਧੱਕਾ ਨਾ ਕਰੋ, ਇੱਥੇ ਕੈਮਰਾ ਚੱਲਦਾ, ਤੂੰ ਜਵਾਕ ਨਾਲ ਧੱਕਾ ਕਿਵੇਂ ਕਰੋਗੇ?
ਮੈਂ ਇਹਨੂੰ ਐਂ ਕਹਿੰਦੀ ਸੀ ਵੀ ਦੇਖੋ ਤਾਂ ਮੇਰੇ ਨਾਲ ਚੱਲ, ਹਨਾ, ਮੇਰੇ ਨਾਲ ਹੀ ਆਇਆ ਸੀਗਾ, ਤੇ ਹੁਣ ਇਹ ਮੰਨਦਾ ਹੀ ਨਹੀਂਗਾ, ਮੈਂ ਕੀ ਕਰਾਂ?
ਜਦੋਂ ਆਈ ਹੈ ਮੰਮੀ ਤੇਰੇ ਆਹੀ ਲੀੜੇ ਪਾਏ ਸੀ ਉਦੋਂ?
ਲੀੜੇ ਤਾਂ ਨਹੀਂ ਮੈਨੂੰ ਪਤਾ ਜੀ।
ਲੀੜੇ ਨਹੀਂ ਪਤਾ?
ਹਾਂਜੀ।
ਤੇ ਆਹ ਚੁੰਨੀਆਂ ਲਈ ਸੀ ਉਦੋਂ?
ਮੈਨੂੰ ਕੱਪੜੇ ਵਾਲਾ ਨਹੀਂ ਮੈਂ ਵੇਖਿਆ ਨੀ, ਇਹਨਾਂ ਨੇ ਮੈਨੂੰ ਪਤਾ।
ਤੇ ਉਹ ਤਾਂ ਫਿਰ ਹੁਣ ਐ ਤਾਂ ਬਾਈ ਗੱਲ ਨਹੀਂ ਸਿੱਧ ਹੋਣੀ ਜਾਂਦਾ, ਤੂੰ ਆਹ ਰੰਗ ਰੋਗਣ ਲਾ ਦੇ ਆਪਦਾ।
ਇਹ ਹੁਣ ਮੈਂ 2000 ਰੁਪਇਆ ਦੇ ਤਾਂ ਰਾਤ
ਉਹ 2000 ਰੁਪਇਆ ਜਵਾਕ ਨੂੰ ਛੱਡਣਾ ਕਿ 2000 ਰੁਪਇਆ ਚੰਗਾ ਫਿਰ?
ਇਹੋ ਜਿਹੇ ਤਾਂ ਮੇਰੇ 4-5 ਘਰੇ ਖੇਡਦੇ ਫਿਰਦੇ ਆ।
ਲੈ ਦੱਸ ਲੋ ਹੁਣ ਫਿਰ ਇਹਦੇ ਹੁਣ ਗਲ 'ਚ ਗੂਠਾ ਦੇਣਾ ਜੇ 4-5
ਹੁਣ ਰਾਤ ਸਾਡੇ ਜਾਗੋ ਆ ਬਾਈ ਅੱਜ ਰਾਤ ਦੀ, ਤੇ ਹੁਣ ਚਾਰ ਤਾਂ ਮੈਨੂੰ ਇੱਥੇ ਹੀ ਵਜਾਤੇ ਨੇ, ਇਹੋ ਜਿਹੇ ਜੇ ਘਰੇ ਨਾ ਗਿਆ ਤਾਂ ਘਰੇ ਆ ਕੇ ਇਹਦਾ ਪਿਓ ਮੈਨੂੰ ਕੁੱਟੂਗਾ।
ਨਹੀਂ ਪਿਓ ਤਾਂ ਕੁੱਟੂਗਾ, ਹੁਣ ਇਹਨਾਂ 'ਚ ਕੋਈ ਬੰਦਾ ਤੁਹਾਡੇ ਇੱਥੋਂ ਨੇੜੇ ਤੇੜੇ ਦਾ ਹੈਗਾ ਜਿਹੜੇ ਖੜੇ ਆ ਵੀਰ, ਜਾਣਦੇ ਹੋ ਤੁਸੀਂ ਇਹਨੂੰ ਮਾੜਾ ਮੋਟਾ?
ਨਹੀਂ।
ਇਹ ਤਾਂ ਕਹਿੰਦੇ ਜਾਣਦੇ ਨਹੀਂ ਇੱਥੇ ਨੇੜੇ ਤੇੜੇ ਵੀ।
ਤੇ ਫਿਰ ਇਹ ਜਾਣਦੇ ਨਹੀਂ। ਆ ਬਾਈ ਨੂੰ ਪੁੱਛ ਲਓ ਮੜਾ ਜਾ, ਮੈਂ ਕਦੋਂ ਦੀ ਇੱਥੇ ਖੜੀ ਆਂਗੀ, ਮੈਂ ਮਿੰਨਤਾਂ ਕਰੀ ਜਾਨੀ ਆ।
ਮਿਹਨਤਾਂ ਨਹੀਂ ਨਾ ਤੁਸੀਂ ਕਰ ਰਹੇ ਜੀ, ਤੁਸੀਂ ਤਾਂ ਗਲ ਪੈਂਦੇ ਹੋ ਜਵਾਕ ਦੇ, ਐ ਥੋੜੀ ਹੁੰਦਾ।
ਇਹ ਗੱਲ ਤਾਂ ਦੱਸੋ ਨਾ, ਗੱਲ ਪਈ
ਮਾਂ ਤੁਹਾਡੀ ਮਮਤਾ ਕਿੱਧਰ ਗਈ ਇਹ ਦੱਸੋ। ਤੁਸੀਂ ਉਹਨੂੰ ਪਿਆਰ ਨਾਲ ਕਹੋ ਵੀ ਪੁੱਤ ਮੈਂ ਇਹ ਥੋੜੀ ਮਮਤਾ ਹੁੰਦੀ ਹੈ, ਤੁਸੀਂ ਤਾਂ ਉਹਦੇ ਚਪੇੜੇ ਮਾਰਨ ਤੱਕ ਜਾਂਦੇ ਹੋ।
ਮਮਤਾ ਹੁਣ ਆ ਨੇੜੇ ਆ, ਮੈਂ ਨੇੜੇ ਕਰਦੀ ਆ, ਨੇੜੇ ਨਹੀਂ ਆਉਂਦਾ ਇਹ।
ਦੱਸੋ।
ਜੇ ਅਸੀਂ ਇੱਥੇ ਹੋਈਏ ਨਾ ਤੁਸੀਂ।
ਹਾਂਜੀ।
ਕਾਫੀ ਚਿਰ ਦੀ ਇਹ ਜਵਾਕ ਨਾਲ ਧੱਕਾ ਕਰੀ ਜਾਂਦੀ ਹੈ ਜੀ, ਅਸੀਂ ਵੇਖੀ ਜਾਂਦੇ ਹਾਂ। ਉਹ ਕਹਿੰਦਾ ਵੀ ਮੇਰੀ ਮੰਮੀ ਨਹੀਂ ਇਹ, ਠੀਕ ਹੈ ਜੀ। ਸਾਨੂੰ ਨਹੀਂ ਪਤਾ ਵੀ ਉਹ ਇਹਦੀ ਮੰਮੀ ਹੈਗੀ ਆ ਕਿ ਨਹੀਂ। ਅਸੀਂ ਇੰਨਾ ਇੰਨਾ ਨਾਲ ਜਾਣੀ ਕਿ ਵੇਖੀ ਜਾਂਦੇ ਆ।
ਲਓ ਹੁਣ ਇਹ ਇੱਥੇ ਲੋਕ ਵੀ ਜਿਹੜੇ ਖੜੇ ਆ ਉਹ ਵੀ ਇਸ ਗੱਲ ਦੀ ਗਵਾਹੀ ਭਰ ਰਹੇ ਆ, ਦੱਸ ਰਹੇ ਆ ਵੀ ਇਹ ਬੱਚੇ ਨੂੰ ਖਿੱਚਿਆ ਧੂਇਆ ਜਾ ਰਿਹਾ। ਜਦੋਂ ਉਹ ਇਹ ਵੀ ਦੱਸ ਰਿਹਾ ਵੀ ਨਾ ਤੇ ਇਹਦੇ ਇਹ ਲੀੜੇ ਪਾਏ ਸੀ, ਮੈਨੂੰ ਲੀੜਿਆਂ ਦਾ ਵੀ ਚੰਗੀ ਤਰ੍ਹਾਂ ਪਤਾ ਨਹੀਂਗਾ ਤੁਸੀਂ, ਪਰ ਇਹ ਵੀ ਸਿੱਧ ਤਾਂ ਤੁਹਾਨੂੰ ਕਰਨਾ ਪਊ, ਇਦਾਂ ਬੱਚਾ ਤਾਂ ਨਹੀਂ ਲਿਜਾਣ ਦਿੰਦੇ ਤੁਹਾਨੂੰ।
ਸਿੱਧ ਹੁਣ ਮੈਂ ਤੁਹਾਨੂੰ ਕਿਵੇਂ ਸਿੱਧ ਕਰਕੇ ਦਿਖਾਵਾਂ? ਮੇਰਾ ਤੁਸੀਂ ਐਂ ਕਰੋ, ਤੁਸੀਂ ਮੇਰੇ ਨਾਲ ਪਾਰਲਰ ਚੱਲੋ, ਪਾਰਲਰ ਚੋਂ ਮੈਂ ਪੁਛਾ ਕੇ ਲਿਆਉਣੀ ਆ।
ਪਾਰਲਰ ਤੋਂ ਕੀ ਪਛਾਣेंਗੇ?
ਵੀ ਮੈਂ ਹੀ ਗਈ ਸੀ ਪਾਰਲਰ।
ਨਹੀਂ, ਪਾਰਲਰ ਤਾਂ ਉੱਥੇ ਚਾਰ ਹੋਰ ਬੀਬੀਆਂ ਆ ਕੇ ਇਹਨੂੰ ਕਹਿ ਦੇਣਗੇ ਵੀ ਇਹ ਮੇਰਾ ਮੁੰਡਾ, ਉਹ ਤੇਰੇ ਪਾਰਲਰ ਜਾਣਨਾ ਕੀ ਜਦੋਂ ਇਹ ਪਾਰਲਰ ਦੇ ਅੰਦਰ ਹੀ ਨਹੀਂ ਗਿਆ।
ਤੇ ਫਿਰ ਇਹ ਮੇਰੇ ਨਾਲ ਤਾਂ ਗਿਆ ਸੀ।
ਨਾਲ ਉਹ ਕਹਿੰਦਾ ਅੰਦਰ ਗਿਆ ਸੀ ਤੂੰ ਪਾਰਲਰ 'ਚ?
ਨਹੀਂ।
ਉਹ ਤਾਂ ਕਹਿੰਦਾ ਗਿਆ ਨਹੀਂ, ਤੂੰ ਝੂਠ ਤੇ ਝੂਠ ਮਾਰੀ ਜਾਂਦੀ ਆ।
ਝੂਠ ਕਾਹਨੂੰ ਮਾਰੀ ਜਾਂਦੀ ਆ? ਮੈਨੂੰ ਝੂਠ ਮਾਰ ਕੇ ਕੀ ਮਿਲ ਜੂਗਾ?
ਤੇ ਫਿਰ ਉਹ ਕਹਿੰਦਾ ਮੈਂ ਗਿਆ ਹੀ ਨਹੀਂ ਪਾਰਲਰ 'ਚ।
ਮੇਰੇ ਨਾਲ ਗੇਟ ਤੱਕ ਤਾਂ ਗਿਆ ਸੀ, ਪੁੱਛੋ ਇਹਨੂੰ।
ਤੇ ਹੁਣ ਤੂੰ ਕਹੀ ਜਾਂਦੀ ਆ ਪਾਰਲਰ, ਫਿਰ ਪਾਰਲਰ ਵਾਲੇ ਕਿਵੇਂ ਦੱਸਣਗੇ ਵੀ ਇਹ ਅੰਦਰ ਆਇਆ ਸੀ?
ਇਹ ਮੇਰਾ ਤਾਂ ਦੱਸਣਗੇ ਵੀ ਮੈਂ ਕਿਹੋ ਜੀ ਸੀ।
ਤੇਰਾ ਤੂੰ ਫਿਰ ਇਹੀ ਤਾਂ ਅਸੀਂ ਕਹਿੰਦੇ ਆ ਵੀ ਜਿਹੇ ਜੀ ਇਹ ਚਾਹੁੰਦਾ ਉਹੇ ਜਿਹਾ ਤੂੰ ਮੂੰਹ ਧੋ ਕੇ ਵਿਖਾ ਦੇ ਫਿਰ ਇਹਨੂੰ।
ਮੂੰਹ ਮੈਂ ਕਿਵੇਂ ਤੋਂ 2000 ਰੁਪਏ ਲਗਾ, 2000 ਰੁਪਏ ਧਰ ਮੇਰੀ ਤਲੀ ਤੇ ਮੈਂ
ਲੈ ਵੇਖੋ ਹੁਣ ਤੁਸੀਂ ਇੱਥੇ ਪਤਾ ਲੱਗਦਾ ਵੀ ਮੈਨੂੰ ਲੱਗਦਾ ਵੀ ਇਹ ਜਵਾਕ ਚੱਕਣ ਵਾਲੀ ਆ, ਇਹ ਮੈਨੂੰ ਨਹੀਂ ਲੱਗਦਾ ਵੀ ਇਹਦੀ ਮਾਂ ਹੋਊਗੀ। ਠੀਕ ਆ, ਜਵਾਨ ਸੰਭਾਲ ਲੈ ਤੂੰ ਜਵਾਕ ਨਾਲ।
ਜ਼ਬਾਨ ਸੰਭਾਲ ਲੈ, ਮੈਂ ਤੈਨੂੰ ਦੱਸਾਂ। ਨਾ, ਮੈਂ ਤੈਨੂੰ ਜਵਾਕ ਚੱਕਣ ਮੈਂ ਮਾਨਹਾਨੀ ਦਾ ਕੇਸ ਕਰ
ਤੇ ਫਿਰ ਤੂੰ ਲਿਜਾ ਕਿਵੇਂ ਸਕਦੀ? ਤੂੰ ਮਾਨਹਾਨੀ ਦਾ ਕਰਦੀ, ਇਹਨੂੰ ਕਿਵੇਂ ਲੈ ਜਾਏਂਗੀ ਤੂੰ ਚੱਕ ਕੇ?
ਮੇਰਾ ਮੁੰਡਾ ਮੈਂ
ਤੇਰਾ ਮੁੰਡਾ ਉਹ ਪਾਸੇ ਹੋਈ ਜਾਂਦਾ, ਕਮਾਲ ਹੋਈ ਜਾਂਦੀ। ਉਹ ਜਦੋਂ ਪਛਾਣਦਾ ਹੀ ਨਹੀਂ ਤੈਨੂੰ।
ਮੈਂ ਤੈਨੂੰ ਦੱਸਦਾ ਮੇਰਾ ਮੁੰਡਾ ਹੈ।
ਤੇਰਾ ਮੁੰਡਾ ਤੂੰ ਸਿੱਧ ਕਰ ਦਿਓ, ਕਹਿੰਦਾ ਵੀ ਤੇਰੀ ਮੰਮੀ ਹੈਗੀ ਐ। ਉਹ ਵਾਰੀ ਵਾਰੀ ਕਹੀ ਜਾਂਦਾ ਨਹੀਂ ਮੰਮੀ ਮੇਰੀ ਇਹ ਨਹੀਂ। ਹੁਣ ਫਿਰ ਤੁਸੀਂ ਦੱਸੋ, ਇਦਾਂ ਦਾ ਯਕੀਨ ਵਾਲੀ ਗੱਲ ਹੈ ਨਹੀਂ ਕੋਈ।
ਇਹਨੂੰ ਵੀਰੇ ਪਤਾ ਕੀ, ਇਹ ਨਾ ਛੋਟਾ ਹੁੰਦਾ ਨਾ ਡਿੱਗ ਗਿਆ ਸੀਗਾ, ਇਹਦੇ ਸਿਰ 'ਚ ਨਾ, ਇਹ ਜਦੋਂ ਸਿਰ ਪਰਨੇ ਡਿੱਗ ਗਿਆ ਤੇਰੇ ਸਿਰ 'ਚ ਵੱਜ ਗਈ ਸੱਟ, ਇਹਦੀ ਦਵਾਈ ਚੱਲਦੀ ਐ। ਇਹ ਕਦੇ ਕਦੇ ਇਹਨੂੰ ਐ ਪਤਾ ਨਹੀਂ ਲੱਗਦਾ, ਬੌਂਦਲ ਜਾਂਦਾ ਬਈ ਮੈਂ ਕੀ ਬੋਲੀ ਜਾਂਦਾ।
ਨਹੀਂ, ਇਹ ਤਾਂ ਬੌਂਦਲ ਜਾਂਦਾ, ਬੰਦਲਾਈ ਤੂੰ ਸਾਨੂੰ ਸਾਰਿਆਂ ਨੂੰ ਵੀ ਬੈਠੀ ਐ। ਇਹ ਗੱਲ ਤੂੰ ਹੁਣ ਦੱਸਦੀ ਆ, 15 ਮਿੰਟ ਤੇਰੇ ਨਾਲ ਗੱਲ ਕਰੀ ਜਾਂਦੇ ਨੇ ਹੋਗੇ, ਤੂੰ ਪਹਿਲਾਂ ਕਿਉਂ ਨਹੀਂ ਦੱਸਿਆ ਵੀ ਇਹਦੀ ਦਵਾਈ ਚੱਲਦੀ ਆ?
ਫਿਰ ਹੁਣ ਮੈਂ ਆਖਿਆ ਵੀ ਕਾਹਨੂੰ ਸਾਰਿਆਂ ਨੂੰ ਦੱਸਣਾ।
ਲੈ ਦੱਸਣਾ ਤੁਸੀਂ ਇੱਥੇ ਵੇਖੋ, ਸਾਨੂੰ ਤਾਂ ਹਜੇ ਵੀ ਇਸ ਗੱਲ ਦਾ ਯਕੀਨ ਨਹੀਂਗਾ ਵੀ ਇਹ ਗੱਲ ਹੈਗੀ ਆ ਜਾਂ ਨਹੀਂ ਹੈਗੀ। ਤੂੰ ਐਵੇਂ ਹੀ ਸੱਟ ਮਰਾਤੀ ਦਿਖਾ ਕੋਈ ਕਿਤੇ ਮਾੜਾ ਮੋਟਾ ਹੋਵੇ ਜੀ।
ਘਰੇ ਆਦੇ ਬਾਪ ਨੂੰ ਵੀ ਪਛਾਣ ਤੋਂ ਨਾਲ ਕਰ ਦਿੰਦਾ।
ਹਾਂ, ਆਪਦੇ ਡੈਡੀ ਨੂੰ ਤਾਂ ਪਛਾਣਦਾ ਨਾ?
ਹਾਂਜੀ।
ਉਹ ਡੈਡੀ ਨੂੰ ਮੰਮੀ ਨੂੰ ਦੋਨਾਂ ਨੂੰ ਪਛਾਣਦਾ?
ਹਾਂਜੀ।
ਉਹ ਤਾਂ ਕਹਿੰਦਾ ਮੈਂ ਦੋਨਾਂ ਨੂੰ ਪਛਾਣਦਾ।
ਇਹ ਕਦੇ ਕਦੇ ਇਹਨੂੰ ਪੈ ਜਾਂਦਾ ਇਹਨੂੰ।
ਨਹੀਂ, ਆਏ ਕਿਵੇਂ ਪਾਇਆ ਜਾਂਦਾ ਜਦੋਂ ਉਹ ਕਹੀ ਜਾਂਦਾ ਵੀ ਮੈਂ ਮੰਮੀ ਦੇ ਨਾਲ ਆਇਆ, ਇਹ ਗੱਲ ਵੀ ਇਹਦੇ ਚੇਤੇ ਆ। ਉਹ ਕਹਿੰਦਾ ਪਾਰਲਰ ਗਈ, ਇਹ ਵੀ ਇਹਦੇ ਗੱਲ ਚੇਤੇ। ਉਹ ਕਹਿੰਦਾ ਪਰ ਜਦੋਂ ਅੰਦਰੋਂ ਨਿਕਲੀ ਇਹ ਮੇਰੀ ਮੰਮੀ ਨਹੀਂ ਗਈ।
ਉਹ ਭੁੱਲ ਗਿਆ ਹੋਊਗਾ ਉਹ। ਠੀਕ ਹੈ
ਜੀ।
ਤੁਸੀਂ ਬੋਲ ਪਹਿਲਾਂ।
ਕਿਹੜੀ ਗੱਲ ਦਾ ਸੀ? ਮੈਂ ਗੱਲ ਕੀ ਕਰੀ ਜਾਂਦਾ ਸੀ? ਨਹੀਂ, ਉਹ ਜਦੋਂ ਤੈਨੂੰ ਵਾਰੀ-ਵਾਰੀ ਕਹਿੰਦਾ ਵੀ ਇਹ ਮੇਰੀ ਮੰਮੀ ਨਹੀਂ, ਉਦੋਂ ਕਹਿੰਦਾ ਮੈਂ ਆਪਦੀ ਮੰਮੀ ਨੂੰ ਵੀ ਪਛਾਣਦਾ, ਆਪਦੇ ਡੈਡੀ ਨੂੰ ਵੀ ਪਛਾਣਦਾ, ਇਹ ਧੱਕੇ ਨਾਲ ਨਹੀਂ ਨਾ ਇਹ ਤੇਰਾ ਮੁੰਡਾ ਬਣ ਜਾਣਾ।
ਮੇਰੀ ਗੱਲ ਸੁਣ ਬਾਈ, ਮੈਂ ਜਿੱਦਾਂ ਦੀ ਵਿਆਹ ਕੇ ਆਈ ਆ, ਠੀਕ ਹੈ, ਮੈਨੂੰ 10 ਸਾਲ ਹੋ ਗਏ ਵਿਆਹ ਕੇ ਆਈ ਨੂੰ, ਤੇ ਉਦੋਂ ਦੀ ਮੈਂ ਕਦੇ ਪਾਰਲਰ ਪੂਲਰ ਨਹੀਂ ਗਈਗੀ, ਠੀਕ ਹੈ। ਮੇਰਾ ਤਾਂ ਪੁੱਠੇ ਤਵੇ ਵਰਗਾ ਮੂੰਹ ਆ, ਮੈਂ ਤੈਨੂੰ ਸਿੱਧੀ ਗੱਲ ਦੱਸਦੀ ਆ। ਮੈਂ ਪਾਰਲਰ ਵਾਲੀ ਨੂੰ ਜਾ ਕੇ ਉਹ ਕਹਿਤਾ ਸੀ ਵੀ ਮੈਨੂੰ ਇਹੋ ਜਿਹੀ ਬਣਾ ਦੇ ਵੀ ਮੈਨੂੰ ਕੋਈ ਸਿਆਣੇ ਨਾ, ਤੇ ਮੈਨੂੰ ਕਿਹੜਾ ਪਤਾ ਸੀਗਾ ਵੀ ਮੇਰਾ ਤਾਂ ਮੁੰਡਾ ਹੀ ਨਾ ਸਿਆਣੂਗਾ।
ਹੁਣ ਤੁਸੀਂ ਦੱਸੋ ਵੀ ਇਹ ਹੁੰਦਾ, ਤੁਸੀਂ ਬਹੁਤ ਸਾਰੀਆਂ ਰੀਲਾਂ ਰੂਲਾਂ ਵੇਹਣੇ ਹੋ ਫੋਨ ਦੇ ਉੱਪਰ ਕਿ ਬੀਬੀਆਂ ਨੂੰ ਜਦੋਂ ਲਿਆਇਆ ਜਾਂਦਾ ਉਦੋਂ ਕੁਝ ਵਿਚਾਰੀਆਂ ਹੋਰ ਹੁੰਦੀਆਂ, ਪਰ ਜਦੋਂ ਪਾਰਲਰ ਵਾਲੇ ਰੰਗ ਰੋਗਨ ਕਰ ਦਿੰਦੇ ਆ ਉਦੋਂ ਕੁਝ ਚੱਕਰ ਵੀ ਉਹ ਹੋਰ ਬਣ ਜਾਂਦਾ। ਇਹ ਮੈਨੂੰ ਲੱਗਦਾ ਅਸਲ ਦੇ ਵਿੱਚ ਮਾਮਲਾ ਉਹੀ ਹੈ। ਤਾਂ ਫਿਰ ਜੀ ਤੁਹਾਨੂੰ ਹੁਣ ਸਿੱਧ ਤਾਂ ਇਹ ਚੀਜ਼ ਕਰਨੀ ਪਊਗੀ। ਹੁਣ ਬੱਚਾ ਵੇਖੋ ਡਰਿਆ ਖੜਾ, ਸਹਿਮਿਆ ਖੜਾ, ਉਹ ਕਹਿੰਦਾ ਵੀ ਹੁਣ ਨਾ ਅਸੀਂ ਇੰਨੇ ਜਿਹੜੇ ਖੜੇ ਆ, ਇਹ ਵੀਰ ਖੜੇ ਆ ਲੋਕ, ਤੁਹਾਡੇ ਨਾਲ ਇਹਨੂੰ ਭੇਜ ਸਕਦੇ ਆ।
ਮੈਨੂੰ ਲੈ ਕੇ ਤਾਂ ਜਾਣਾ ਪਊਗਾ ਹੁਣ, ਮੈਂ ਇਹਨੂੰ ਇੱਥੇ ਥੋੜੀ ਛੱਡ ਜੂ, ਮੇਰੀ ਰਾਤ ਦੀ ਜਾਗੋ ਅੱਜ।
ਜਾਗੋ ਤਾਂ ਤੇਰੀ ਹੈਗੀ ਆ, ਪਰ ਇਹ ਤਾਂ ਵਿਚਾਰਾ ਅੰਦਰੇਵੇ ਚ ਉਧਰਿਆ ਪਿਆ, ਦੱਸੋ ਭੇਜ ਦੋਗੇ ਤੁਸੀਂ ਜੀ ਇਹਨੂੰ?
ਨਹੀਂ ਨਹੀਂ, ਐ ਤਾਂ ਨਹੀਂ ਭੇਜ ਸਕਦੇ।
ਨਹੀਂ ਨਾ ਭੇਜਦੇ।
ਨਹੀਂ, ਬਿਲਕੁਲ ਵੀ ਨਹੀਂ।
ਹਾਂਜੀ, ਨਹੀਂ, ਹੁਣ ਜਦੋਂ ਇਹ ਕਹੀ ਜਾਂਦੇ ਆ ਨਾ ਇਹਨਾਂ ਨੇ ਤੁਹਾਨੂੰ, ਤੁਸੀਂ ਦੱਸੋ ਬਾਈ ਇਹਦੇ ਨਾਲ ਭੇਜ ਦੋਗੇ ਹੁਣ ਇਹਨੂੰ?
ਡੈਡੀ ਬੁਲਾ ਲਓ, ਡੈਡੀ ਕਿੱਥੇ?
ਨਹੀਂ ਨਹੀਂ, ਐ ਨਹੀਂ ਭੇਜਣਾ।
ਜਦੋਂ ਮੰਨ ਰਹੇ ਆ, ਉਹ ਕਹਿੰਦੇ ਤੂੰ ਏਦਾਂ ਕਰ, ਇਹਦੇ ਫਾਦਰ ਨੂੰ ਬੁਲਾ ਲੈ, ਡੈਡੀ ਨੂੰ ਬੁਲਾ ਲੈ।
ਇਹਦੇ ਪਿਓ ਨੂੰ ਮੈਂ ਕਿੱਥੋਂ ਸੱਦ ਲਾਂ? ਉਹਨੂੰ ਛੁੱਟੀ ਛਾਟੀ ਨਹੀਂ ਮਿਲਦੀ, ਉਹ ਤਾਂ ਪੀਣ ਦੇ ਟਾਈਮ ਹੀ ਆਊਗਾ ਬਾਈ। ਇਹ ਤਾਂ ਮੈਨੂੰ ਹੁਣ ਨਹੀਂ ਨਾ ਸਿਆਣਦਾ, ਤੇ ਉਹਨੇ ਜਦੋਂ ਪੀ ਲਈ ਨਾ, ਜਦੋਂ ਮੂਤ ਪੀ ਲੈਂਦਾ, ਉਦੋਂ ਸਾਨੂੰ ਦੋਨਾਂ ਨੂੰ ਸਿਆਣਨੋਂ ਬੰਦ।
ਲੈ, ਇਹਨਾਂ ਦੇ ਤਾਂ ਮੈਨੂੰ ਲੱਗਦਾ ਸਾਰਿਆਂ ਦੇ ਸਿਰ 'ਚ ਸੱਟ ਵੱਜੀ ਵੀ ਆ ਨਾ, ਉਹਦੇ ਵੀ ਸਿਰ 'ਚ ਸੱਟ ਵੱਜੀ ਵੀ ਆ।
ਸਿਰ 'ਚ ਸੱਟ ਸਾਡੇ ਕਾਹਤੋਂ ਵੱਜੇ? ਤੇਰੇ ਵੱਜੇ।
ਮੇਰੇ ਤਾਂ ਕਿਉਂ ਵੱਜੇ? ਕਿਤੇ ਤੂੰ ਇਹਨੂੰ ਕਹਿ ਦਿੰਦੀ ਆ ਪਛਾਣਦਾ ਨਹੀਂਗਾ, ਠੀਕ ਆ, ਪਰ ਹੁਣ ਇਹਨੂੰ ਲੈ ਕੇ ਕਿੱਥੇ ਜਾਣਾ ਤੂੰ?
ਇਹਨੂੰ ਮੈਂ ਹਲੇ ਤਾਂ ਲੀੜੇ ਕੱਪੜੇ ਦਵਾਉਣੇ ਆ ਬਈ, ਮੈਂ ਤਾਂ ਹੀ ਕਹਿਣੀ ਹੈਗੀ।
ਉਹ ਲੈ ਵੇਖ, ਉਹ ਜਵਾਕ ਹਜੇ ਵੀ ਨਹੀਂ ਮੰਨਦਾ, ਦੱਸੋ।
ਮੈਂ ਰਾਤ ਦੀ ਜਾਗੋ ਹੈ, ਠੀਕ ਹੈ, ਉਧਰੋਂ ਤਾਂ ਜਾਗੋ ਦਾ ਟਾਈਮ ਹੋਈ ਜਾਂਦਾ, 4 ਵੱਜ ਗਏ ਤੇ 2 ਘੰਟੇ ਰਹਿ ਗਏ, ਮੈਂ ਹਜੇ ਲੀੜੇ ਕੱਪੜੇ ਵੀ ਦਵਾਉਣੇ।
ਨੇ ਤੂੰ ਜਾਗੋ ਦਾ ਤਾਂ ਕਰੀ ਜਾਂਦੀ ਆ, ਇਹ ਤੇਰੇ ਘਰ ਦਾ ਚਿਰਾਗ ਬੁਝਣ ਵਾਲੀ ਗੱਲ ਹੋਈ ਪਈ ਆ, ਇਹ ਤੇਰੇ ਨਾਲ ਨਹੀਂ ਜਾਂਦੀ। ਚੱਲ ਆ ਲੋਕ ਖੜੇ ਆ, ਜੇ ਇਹ ਕਹਿ ਦੇਣਗੇ ਵੀ ਲੈ ਜਾ, ਫਿਰ ਅਸੀਂ ਮੰਨ ਲਾਂਗੇ। ਕਿਉਂ ਬਾਈ ਜੀ, ਕਹਿ ਦੋਗੇ ਤੁਸੀਂ ਲੈ ਜਾ ਇਹਨੂੰ?
ਨਹੀਂ, ਅਜੇ ਤਾਂ ਨਹੀਂ ਕਹਿੰਦੇ, ਕੋਈ ਬੰਦਾ ਜ਼ਿੰਮੇਵਾਰੀ ਲਊ ਫੇਰ ਹੀ ਭੇਜ ਸਕਦੇ ਨੇ।
ਜਾਂ ਹੋਰ ਕਿਸੇ ਨੂੰ ਸੱਦ ਲਾ ਘਰ ਚੋਂ।
ਜ਼ਿੰਮੇਵਾਰੀ ਹੁਣ ਮੈਂ ਕਿਹਨੂੰ ਸੱਦਾਂ? ਕੋਈ ਨਹੀਂਗਾ ਘਰੇ ਆਉਣ ਵਾਲਾ ਤਾਂ ਬਈ, ਸਾਰੇ ਜਾਗੋ ਚ ਹੈ। ਅੱਜ ਉੱਥੇ ਸਬਜੀ ਸੁਬਜੀ ਵੱਢੀ ਜਾਂਦੇ, ਫਿਰ ਕੱਲ ਰਾਤ ਨੂੰ ਵੀ ਉੱਥੇ ਖਾਣੀ ਆ, ਤੜਕੇ ਵੀ ਉੱਥੇ ਖਾਣੀਆਂ ਨੇ, ਫਿਰ ਕੰਮ ਤਾਂ ਕਰਾਉਣਾ।
ਨਹੀਂ, ਫਿਰ ਹੁਣ ਇਹਦਾ ਕੀ ਹੱਲ ਆ?
ਇਹਦਾ ਹੱਲ ਮੈਂ ਹੈਗੀ ਆ, ਮੈਂ ਲੈ ਕੇ ਜਾਊਂ, ਮੇਰਾ ਜਵਾਕ ਹੈ।
ਉਹ ਜਾਣ ਨੂੰ ਤਿਆਰ ਨੇ, ਕਿਵੇਂ ਮੰਨਦੇ? ਲਓ।
ਧੱਕੇ ਨਾਲ
ਜਾਣ ਦੇਗਾ ਜੀ, ਦੱਸੋ, ਤੁਸੀਂ ਆਪ ਸਮਝਦਾਰ ਹੋ।
ਲੈ ਦੱਸੋ ਫਿਰ।
ਸਾਨੂੰ ਕੋਈ ਸਬੂਤ ਦਿਓ ਇਹਦਾ ਵੀ ਬੱਚਾ ਤੁਹਾਡਾ ਹੈ।
ਸਬੂਤ ਦਿਓ।
ਤੁਹਾਨੂੰ ਨਾ
ਕੋਈ ਸਬੂਤ ਦਿਓ।
ਉਹ ਮੰਨਦਾ ਨਹੀਂ ਫਿਰ।
ਤੁਹਾਡੇ ਕੋਲ।
ਐ ਨਹੀਂ, ਇਹ ਧੱਕਾ, ਇਹ ਬਿਲਕੁਲ ਧੱਕਾ ਹੈਗਾ, ਜਿਹੜੀ ਗੱਲ ਹੈਗੀ ਆ ਇਹ ਬਿਲਕੁਲ ਧੱਕਾ, ਠੀਕ ਹੈ, ਨਹੀਂ ਹੋਣਾ ਚਾਹੀਦਾ, ਐਦਾਂ ਨਹੀਂ ਲਿਜਾਣ ਦਿੱਤਾ ਜਾਊਗਾ। ਤੁਸੀਂ ਕੋਈ ਪ੍ਰੂਫ ਦਿਖਾ ਦਿਓ।
ਬੱਚਾ ਭੱਜੀ ਜਾਂਦਾ।
ਇਹਨਾਂ ਦਾ ਆਈਡੀ ਪ੍ਰੂਫ ਮੰਗੋ।
ਹਾਂ, ਆਈਡੀ ਪ੍ਰੂਫ ਹੈ ਕੋਈ?
ਆਈਡੀ ਪ੍ਰੂਫ ਲਓ।
ਆਈਡੀ ਪ੍ਰੂਫ ਨਹੀਂ ਹੈਗਾ ਮੇਰੇ ਕੋਲ।
ਨਾ ਕੋਈ ਆਈਡੀ ਪ੍ਰੂਫ ਆ ਇਹਨਾਂ ਵੀਰਾਂ ਚੋਂ। ਇਹ ਕਹਿੰਦੇ ਅਸੀਂ ਤਾਂ ਭਾਈ ਨਾਲ ਲਿਜਾਣ ਨਹੀਂ ਦੇਣਾ। ਹੁਣ ਤੈਨੂੰ ਪੱਕਾ ਪਤਾ ਵੀ ਨਹੀਂ ਮੰਮੀ ਤੇਰੀ?
ਨਹੀਂ।
ਉਹ ਜਦੋਂ ਪਛਾਣਦਾ ਨਹੀਂ, ਉਹਨੇ ਸਹੀ ਗੱਲ ਕਹਿਤੀ ਆ, ਵੇਖ ਲਓ।
ਤੂੰ ਸਿੱਧਾ ਹੋ ਕੇ ਚੱਲ ਮੇਰੇ ਨਾਲ, ਮੈਂ ਤੈਨੂੰ ਦਵਾਂ ਮੂੰਹ ਤੇ ਮਾਰੂ, ਬਾਂਦਰ ਮੂੰਹਾ ਜਿਹਾ ਕਰਦਾ ਕੀ, ਚੱਲ।
ਉਹ ਜਦੋਂ ਜਾਂਦਾ ਨਹੀਂ ਆਏ ਖਿੱਚਾ ਤੂੰ ਹੀ ਨਹੀਂ ਹੋਣੀ। ਇਹ ਗਲਤ ਗੱਲ ਆ, ਇਹ ਗਲਤ ਗੱਲ ਆ। ਦੱਸ, ਉਹ ਟੋਪੀ ਲੈ ਲੈ, ਸਿਰ ਠਰਦਾ, ਉਹ ਟੋਪੀ ਲੈ ਤੂੰ ਉੱਤੇ।
ਬਹੁਤ ਹੈ, ਟੋਪੀ ਲੈ।
ਆ ਦੇਖ, ਉਹ ਹਜੇ ਵੀ ਜਾ ਕੇ ਰਾਜੀ ਨੇ, ਗਾਲਾਂ ਕੱਢ ਕੇ ਥੋੜੋ ਜਵਾਕ ਲਿਜਾਇਆ ਜਾਊਗਾ।
ਇਹ ਬਈ ਇਹ ਛਿੱਤਰਾਂ ਦੇ ਪੀਰ ਆ, ਮੈਨੂੰ ਪਤਾ ਕਿਵੇਂ
ਨਹੀਂ ਜਾਣਾ ਨਹੀਂ ਨਹੀਂ ਨਹੀਂ, ਐ ਨਹੀਂ ਖਿੱਚਣ ਵਾਲੀ ਗੱਲ ਨਹੀਂ ਕਰਨੀ। ਤੈਨੂੰ ਲੱਗਦਾ ਮੰਮੀ ਹੈ ਤੇਰੀ?
ਨਹੀਂ।
ਉਹ ਹਜੇ ਵੀ ਨਹੀਂ ਮੰਨਦਾ। ਕੋਈ ਹੋਰ ਮਾੜਾ ਮੋਟਾ ਦਾ ਨਾਂ ਕੀ ਲੈਣਾ ਘਰੇ?
ਫੋਟੋ ਹੋਊਗੀ ਜੀ, ਇਹਨਾਂ ਦੀ ਫੋਟੋ ਹੋਊਗੀ ਕੋਈ।
ਫੋਟੋ, ਕੋਈ ਫੋਟੋ ਤਾਂ ਹੋਊਗੀ।
ਮੁੰਡੇ ਨੂੰ ਪ੍ਰੂਫ ਹੋ ਜਾਵੇ।
ਫੋਟੋ ਹੋਊਗੀ ਕਲੀਅਰ, ਦਿਖਾਓ ਫੋਟੋ।
ਫੋਨ ਤਾਂ ਹੈਗਾ ਮੇਰੇ ਕੋਲੇ।
ਫਿਰ ਫੋਟੋ ਦਿਖਾਓ।
ਪਛਾਣ ਲੇਗਾ ਉਹਦੀ ਮੰਮੀ ਨੂੰ?
ਫੋਟੋ 'ਚ ਪਛਾਣ ਲੇਗਾ? ਫੋਟੋ 'ਚ ਪਛਾਣ ਲੂੰਗਾ, ਕਹਿੰਦਾ ਵੀ ਜੋ ਮਰਜ਼ੀ ਹੋਵੇ ਫੋਟੋ 'ਚ ਮੈਂ ਪਛਾਣ ਲੂੰਗਾ। ਦਿਖਾਓ ਦਿਖਾਓ ਫੋਟੋ ਦਿਖਾਓ।
ਕੋਈ ਗੱਲ ਨਹੀਂ, ਦਿਖਾਓ ਜੀ, ਸਾਡੇ ਸਾਹਮਣੇ ਕਲੀਅਰ ਕਰੋ, ਉਦੋਂ ਬਾਅਦ ਹੀ।
ਉਹ ਤੋਂ ਬਾਅਦ ਹੀ ਆਪਾਂ ਜਿਹੜਾ ਬੱਚੇ ਨੂੰ ਤੋਰਨਾ ਜੀ। ਹਾਂ ਦਿਖਾਓ ਫੋਟੋ ਦਿਖਾਓ ਜੀ। ਫੋਟੋ ਦਿਖਾਉਣੇ ਆ ਤੁਹਾਨੂੰ ਵੀ ਐਸੇ ਹੈ ਜਾਂ ਨਹੀਂ ਹੈ। ਆਹ ਮੰਮੀ ਹੈ ਤੇਰੀ?
ਹਾਂਜੀ।
ਤੇ ਆ ਫੋਨ ਤੇਰੀ ਮੰਮੀ ਦਾ ਹੀ ਆ?
ਹਾਂਜੀ।
ਹੈ ਲੈ, ਇਹਦਾ ਬਾਹਲਾ ਹਨੇਰਾ ਹੋਇਆ ਪਿਆ। ਆਹ ਪਹਿਲਾਂ ਫੋਟੋ ਦੇਖੋ, ਇਹਦੀ ਮੰਮੀ ਦੀ ਫੋਟੋ ਵੇਖੋ। ਕੇਸ ਬਣਦਾ ਪਾਰਲਰ ਵਾਲਿਆਂ ਤੇ ਯਾਰ ਧੱਕਾ।
ਕਰਕੇ ਨਾ ਦਿਖਾ,
ਨਹੀਂ ਜਾਮ ਕਰਕੇ ਨਹੀਂ ਬਾਈ, ਐਦਾਂ ਨਹੀਂ। ਆਹ ਦਿਖਾ ਦੀ, ਇਹ ਮੰਮੀ ਤੇਰੀ ਆ ਹੁਣ? ਇਹੀ ਆ ਗਈ। ਆਹ ਫੋਟੋ ਤੇਰੀ ਮੰਮੀ ਦੀ ਆ?
ਹਾਂਜੀ।
ਪੱਕਾ ਪਤਾ? ਦੇਖ ਲਾ ਹੁਣ, ਦਿਖਾ ਦੇ ਇਹਨਾਂ ਨੂੰ ਸਾਰਿਆਂ ਨੂੰ। ਹੈਂ?
ਦਿਖਾ ਦਿਓ।
ਪੱਕਾ ਗਾ?
ਪੱਕਾ।
ਆ ਦਿਖਾ ਉਧਰ ਕੈਮਰੇ ਵਾਲਿਆਂ ਨੂੰ ਕਿ ਵੀ ਆਹ ਮੰਮੀ ਹੈ ਮੇਰੀ।
ਆ ਮੰਮੀ ਆ ਮੇਰੀ।
ਇਹ ਮੋਬਾਈਲ ਕਿਹਦਾ?
ਮੇਰੀ ਮੰਮੀ ਦਾ।
ਹੈ?
ਮੇਰੀ ਮੰਮੀ ਦਾ।
ਹੁਣ ਖੁਸ਼ ਹੋਇਆ ਜਵਾਕ ਮਾੜਾ ਮੋਟਾ ਭਾਈ। ਆਹ ਤਾਂ ਫਿਰ ਹੁਣ ਤੁਸੀਂ ਵੇਖ ਲਓ, ਮਾੜੇ ਕੈਮਰਾਮੈਨ ਨੂੰ ਨੇੜੇ ਦਿਖਾ ਦੇ ਇਧਰੋਂ। ਉਹ ਭਾਈ ਇੱਕ ਮਿੰਟ ਰੁਕ ਜਾ, ਇੱਕ ਇੱਧਰ ਦੇਖ ਲਓ, ਠੀਕ ਆ, ਤੇ ਇੱਕ ਇੱਧਰ ਦੇਖ ਲਓ ਭਾਈ। ਰੰਗ ਰੋਗਣ ਚ ਜ਼ਿਆਦਾ ਹੀ ਕੰਮ ਕਰ ਹੈ, ਫਰਕ ਬਾਹਲਾ ਕਰਤਾ ਭਾਈ।
ਫਰਕ ਹੀ ਬਾਹਲਾ ਜੀ।
ਲਓ ਇੱਥੇ ਤਾਂ ਜਾਵਾਂ ਮੈਂ ਕਹਿੰਦਾ ਵੀ ਵੇਖੋ, ਇੱਥੇ ਤਾਂ ਇਹਨਾਂ ਨੇ ਉਹਨੂੰ ਬਣਾਤਾ ਸ਼ਿਲਪਾ ਸ਼ੈਟੀ, ਠੀਕ ਆ। ਇੱਥੇ ਲੱਗਦੇ ਆ ਭਮੀਰੀਆਂ ਵੇਚਣ ਵਾਲੀ, ਇੱਥੇ ਫਰਕ ਹੈਗਾ ਨਹੀਂ। ਇਹ ਤਾਂ ਗੱਲ ਹੈਗੀ। ਹੁਣ ਮੰਮੀ ਤੇਰੀ ਆ?
ਹਾਂਜੀ।
ਲੈ ਜਾ ਭਰਾਵਾ ਇਹਨੂੰ, ਠੀਕ ਆ, ਲੈ ਜਾਓ, ਠੀਕ ਆ ਬਾਈ, ਸਹਿਮਤ ਆ?
ਜ਼ਬਾਨ ਸੰਭਾਲ ਕੇ।
ਨਹੀਂ ਜਵਾਨ ਨੇ, ਜਵਾਕ ਨੂੰ ਅਸੀਂ ਐ ਨਹੀਂ ਲਿਜਾਣ ਦਿੰਦੇ ਸੀਗੇ, ਠੀਕ ਆ। ਹਾਂਜੀ।
ਗੁਆਂਢਣ ਹੀ ਚੱਕ ਜਾ ਕੇ ਮੁੰਡਾ ਗਵਾ ਲਿਆ ਸੀ ਆਪਦਾ।
ਹਾਂ ਦੇਖੋ, ਮੈਂ ਹਜੇ ਵੀ ਕਹਿੰਦਾ ਵੀ ਤੁਸੀਂ ਜਾਓ, ਜਾਣਾ ਬਣਦਾ, ਬੀਬੀਆਂ ਨੇ ਪਾਰਲਰਾਂ ਜਾਣਾ ਭਾਈ ਜੀ ਸੱਦ ਕੇ, ਪਰ ਜਾਂ ਤਾਂ ਜਵਾਕ ਨੂੰ ਲੈ ਜਾ ਕਰੋ ਨਾਲ, ਤੇ ਜਾਂ ਇਹ ਕਰਿਆ ਕਰੋ ਵੀ ਇਹਨਾਂ ਨੂੰ ਘਰੇ ਛੱਡ ਦਿਆ ਕਰੋ ਇਹਨਾਂ ਦੇ ਡੈਡੀ ਕੋਲੇ, ਠੀਕ ਆ। ਡੈਡੀ ਨੂੰ ਘਰੇ ਬੁਲਾ ਲਿਆ ਕਰੋ ਤਾਂ ਕਿ ਡੈਡੀ ਦੱਸ ਸਕੇ ਵੀ ਭਾਈ ਇਹ ਤੁਹਾਡੀ ਹੀ ਮੰਮੀ ਆ, ਠੀਕ ਆ। ਇੱਥੇ ਜਵਾਕ ਨੇ ਮੰਮੀ ਨੂੰ ਪਛਾਣਨ ਤੋਂ ਜਿਹੜਾ ਇਨਕਾਰ ਕਰਤਾ ਸੀ। ਹੁਣ ਭੇਜ ਦੇਗੇ ਜੀ?
ਭੇਜ ਦਿਓ ਜੀ, ਭੇਜ ਦਿਓ।
ਲੈ ਆ ਭਾਈ ਇਹਨੂੰ ਨਾਲ। ਹੁਣ ਜਾ ਵੜੇਗਾ?
ਹਾਂਜੀ।
ਆ ਖੁਸ਼ ਹੋ ਗਿਆ। ਸੁਲਝਾ ਦਿੱਤਾ ਮਸਲਾ ਜਿਹੜਾ ਸੀਗਾ। ਅਸਲ ਦੇ ਵਿੱਚ ਸਾਰਾ ਜਿਹੜਾ ਮੇਕਅਪ ਦਾ ਰੌਲਾ ਪੈ ਗਿਆ ਸੀ। ਮੈਂ ਕਹਿੰਦਾ ਵੇਖੋ, ਜਿਹੜੀਆਂ ਆਪਣੀਆਂ ਦਾਦੀਆਂ ਸੀ ਉਹ ਤਾਂ ਦਹੀਂ ਨਾਲ ਨਹਾ ਲੈਂਦੀਆਂ ਸੀ, ਸਰੋਂ ਦਾ ਤੇਲ ਮੂੰਹ ਤੇ ਮਲ ਕੇ ਸਾਰਾ ਮੈਰਿਜ ਵਿਆਹ ਵੇਖ ਲੈਂਦੀਆਂ ਸੀ, ਤੇ ਜਿਹੜੀਆਂ ਆਪਣੀਆਂ ਮਾਵਾਂ ਸੀ ਉਹ ਫੈਰਨ ਲਵਲੀ। ਤੇ ਹੁਣ ਉਹਨੇ ਮੈਂ ਕਹਿੰਦਾ ਬੀਬੀਆਂ ਦੇ ਮੂੰਹ 'ਚ ਦੰਦ ਨਹੀਂ ਜਿੰਨੇ ਉਹਨਾਂ ਦੇ ਮੇਕਅਪ ਵਾਲੀਆਂ ਕਰੀਮਾਂ ਸ਼ਰੀਮਾਂ ਪਾਊਡਰ ਲੱਡਰ ਸੁਰਖੀ ਕੀ ਕੁਛ, ਮੈਂ ਕਹਿੰਦਾ ਮੈਂ ਤਾਂ ਗਿਣ ਨਹੀਂ ਸਕਦਾ। ਇੰਨੇ ਪ੍ਰੋਡਕਟ ਹੁੰਦੇ, ਉਹਨਾਂ ਨੂੰ ਇਹੀ ਨਹੀਂ ਪਤਾ ਲੱਗਦਾ ਵੀ ਕਿਹੜਾ ਲਾ ਲਿਆ ਕਿਹੜਾ ਰਹਿ ਗਿਆ। ਉਹ ਪ੍ਰੋਡਕਟਾਂ ਦੀ ਜਿਹੜੀ ਸਾਰੀ ਘਾਟ ਬਾਧ ਹੋ ਗਈ, ਜਿਵੇਂ ਆਪਾਂ ਕਹਿ ਦਿੰਦੇ ਨੇ ਵੀ ਕਈ ਵਾਰੀ ਅਮਲੀ ਬੰਦੇ ਨੂੰ ਘਾਟ ਬਾਧ ਹੋ ਜਾਂਦੀ ਆ, ਇੱਥੇ ਕਿਤੇ ਬੀਬੀਆਂ ਦੇ ਮੇਕਅਪ 'ਚ ਘਾਟ ਬਾਧ ਹੋ ਗਈ, ਬੱਚੇ ਨੇ ਆਪਦੀ ਮੰਮੀ ਪਛਾਣਨ ਤੋਂ ਇਨਕਾਰ ਕਰ ਦਿੱਤਾ। ਪਰ ਨਹੀਂ, ਕਿਵੇਂ ਨਾ ਕਿਵੇਂ ਕਰਕੇ ਜਦੋਂ ਫੋਟੋ ਵੇਖੀ, ਫੋਟੋ ਤੇ ਫਿਰ ਸਾਰਾ ਜਿਹੜਾ ਵੀ ਤੁਹਾਨੂੰ ਮੈਂ ਦੱਸ ਹੀ ਨਹੀਂ ਸਕਦਾ, ਫੋਟੋ ਤੇ ਕੁਝ ਹੋਰ ਸੀ, ਮੇਕਅਪ ਕੁਝ ਹੋਰ ਸੀ। ਇਸੇ ਕਰਕੇ ਇਦਾਂ ਨਾ ਕਰਿਆ ਕਰੋ, ਆਪਣੇ ਬੱਚਿਆਂ ਨੂੰ ਜੇ ਨਾਲ ਲੈ ਕੇ ਜਾਣਾ ਜਾਂ ਤਾਂ ਭਾਈ ਉਹਨਾਂ ਨੂੰ ਕੋਲੇ ਬਹਾਇਆ ਕਰੋ ਜਿੱਥੇ ਤੁਹਾਡਾ ਮੇਕਅਪ ਉਹਨਾਂ ਨੂੰ ਪਤਾ ਲੱਗੇ ਵੀ ਮੰਮੀ ਕੀ ਤੋਂ ਕੀ ਬਣ ਗਈ, ਕੀ ਤੋਂ ਕੀ ਬਣ ਗਈ, ਇਹ ਪਤਾ ਲੱਗਿਆ ਕਰੇ, ਠੀਕ ਆ। ਇਸ ਵਾਰ ਫਿਰ Maluka ਟੀਮ ਨੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ। ਕੰਮ ਜ਼ਰੂਰ ਕਰੋ, ਪਰ ਉਹਨਾਂ ਕਿਆ ਕਰੋ ਜਿਹੜਾ ਸਾਰਿਆਂ ਦੇ ਸਮਝ ਚ ਆ ਜਾਏ, ਠੀਕ ਹੈ? ਵੀਡੀਓ ਨੂੰ ਸ਼ੇਅਰ ਕਰਿਓ ਜੀ, ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।